ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਇੱਕ ਦਿੱਕਤ ਇਸ ਸਾਲ ਬਹੁਤ ਵੱਡੀ ਆਈ ਹੈ ਕਿ ਮੇਰੇ ਕੋਲੇ 15 ਤੋਂ 20 ਪਿੰਡਾਂ ਦੇ ਕੇਸ ਆਏ ਨੇ, ਠੀਕ ਹੈ। ਤੇ ਜਦੋਂ ਅਸੀਂ ਪਿੰਡ ਦੇ ਵਿੱਚ ਜਾਂਦੇ ਹਾਂ ਤੇ ਉਸੇ ਪਿੰਡ ਦੇ ਵਿੱਚੋਂ ਸਾਨੂੰ 10, 12, 15 ਕਿਸਾਨ ਇਹੋ ਜਿਹੇ ਮਿਲ ਜਾਂਦੇ ਜਿਹੜੇ ਕਹਿੰਦੇ ਕਿ ਮੇਰੇ ਖੇਤ 'ਚ ਵੀ ਦਿੱਕਤ ਹੈ। ਦਿੱਕਤ ਕੀ ਹੈ? ਜਿਵੇਂ ਤੁਹਾਡੀ ਸਕਰੀਨ ਹੈ 'ਤੇ ਦੇਖ ਰਹੇ ਹੋ ਕਿ jhona ਲਾਇਆ ਪੂਸਾ ਤੇ ਵਿੱਚ ਦਾਣੇ ਨਿਕਲ ਆਏ 26 ਦੇ, jhona ਲਾਇਆ 31, ਵਿੱਚ ਬੂਟੇ ਉੱਗਾਏ 26 ਦੇ, ਵਿੱਚ ਬੂਟੇ ਉੱਗਾਏ ਪੂਸੇ ਦੇ। ਤਾਂ ਇਹ ਜਿਹੜੀ ਦਿੱਕਤ ਹੈ, ਇਹਦੇ ਨਾਲ ਕਿਸਾਨ ਤਾਂ ਪਰੇਸ਼ਾਨ ਹੈਗਾ ਹੀ ਹੈਗਾ ਹੈ, ਬੀਜ ਵੇਚਣ ਵਾਲੀਆਂ ਕੰਪਨੀਆਂ ਤੇ ਕਿਸਾਨ ਦੋਨੋਂ ਆਹਮੋ ਸਾਹਮਣੇ ਹੋ ਗਏ। ਪਰੰਤੂ ਇਹ ਹੋਇਆ ਕਿਉਂ ਹੈ, ਆਪਾਂ ਇਸ ਸੰਬੰਧੀ ਗੱਲ ਕਰਦੇ ਹਾਂ। ਦੇਖੋ, ਹੁਣ ਤੱਕ ਤਾਂ ਆਪਾਂ ਕਹਿੰਦੇ ਕਿ ਬੀਜ ਕੰਪਨੀਆਂ ਇਸ ਤਰ੍ਹਾਂ ਕਰਦੀਆਂ, ਆਹ ਕਰਦੀਆਂ, ਉਹ ਕਰਦੀਆਂ, ਪਰੰਤੂ ਆਹ ਵੀਡੀਓ ਇੱਕ ਅਲੱਗ ਕਿਸਮ ਦੀ ਹੈ। ਮੈਂ ਕਿਸੇ ਬੀਜ ਕੰਪਨੀ ਨੂੰ ਬਰੀ ਨਹੀਂ ਕਰ ਰਿਹਾ, ਠੀਕ ਹੈ। ਤਾਂ ਜਿਹੜੀ ਸਥਿਤੀ ਮੈਂ ਖੇਤਾਂ 'ਚ ਦੇਖੀ ਹੈ, ਮੈਂ ਤੁਹਾਡੇ ਦੇ ਨਾਲ ਉਸ ਸੰਬੰਧੀ ਚਰਚਾ ਕਰਨ ਲੱਗਿਆ ਹਾਂ, ਕਿਉਂਕਿ ਮੇਰਾ ਮੰਨਣਾ ਇਹ ਹੈਗਾ ਕਿ ਜੇ ਸਾਡਾ ਜਿੱਥੇ ਹੱਕ ਹੈਗਾ, ਨਾ ਕੋਈ ਸਾਡਾ ਹੱਕ ਖਾਵੇ ਤੇ ਨਾ ਅਸੀਂ ਕਿਸੇ ਦਾ ਖਾਈਏ। ਕਿਸਾਨ ਦੋਸਤੋ, ਮੈਂ ਕੁਝ ਖੇਤ ਵਿਜ਼ਿਟ ਕੀਤੇ ਜਿੱਥੇ ਕਿ ਇਹੋ ਜਿਹੀਆਂ ਦਿੱਕਤਾਂ ਆਈਆਂ। ਮੇਰੇ ਗੁਆਂਢ ਫੇਰੋਕੇ ਪਿੰਡ ਹੈ, ਪੜਾਣਾ ਪਿੰਡ ਹੈ, ਮੇਰਾ ਆਪਣਾ ਪਿੰਡ ਹੈ, ਗਿਲਜੇ ਵਾਲਾ ਪਿੰਡ ਹੈ। ਮੋਗੇ ਦੇ ਵਿੱਚ ਵਿਜ਼ਿਟ ਕੀਤਾ, ਆਪਣਾ ਮਾਨਸੇ ਤੋਂ ਫੋਨ ਆਏ ਆ, ਬਰਨਾਲਾ ਤੋਂ ਆਏ ਆ, ਇਹ ਪਟਿਆਲਾ ਤੋਂ ਆਏ। ਪਟਿਆਲਾ ਤੋਂ ਇਸ ਤਰ੍ਹਾਂ ਦਾ ਫੋਨ ਆਇਆ ਕਿ 25% ਖੇਤ ਦੇ ਵਿੱਚ 26 jhona ਉੱਗ ਆਇਆ। ਪੜਾਣੇ ਦੇ ਵਿੱਚ ਇਹੋ ਜਿਹਾ ਫੋਨ ਆਇਆ ਕਿ ਖੇਤ ਦੇ ਵਿੱਚ ਜੰਗਲੀ jhona ਸਿਰ ਦੇ ਵਾਲਾਂ ਵਾਂਗੂ ਉੱਗ ਆਇਆ। ਤਾਂ ਇਸ ਤਰੀਕੇ ਦੇ ਹਾਲਾਤ ਨੇ। ਜਦੋਂ ਅਸੀਂ ਖੇਤ ਗਏ, ਖੇਤਾਂ ਜਾ ਕੇ ਦੇਖਿਆ, ਮੈਂ ਇਹ ਫੇਰੋਕੇ ਪਿੰਡ ਦੀ ਕਹਾਣੀ ਦੱਸਦਾ ਜਾਂ ਗਿਲਜੇ ਵਾਲੇ ਦੀ ਕਹਾਣੀ ਦੱਸਦਾ ਜਾਂ ਮੈਂ ਮੋਗੇ ਦੀ ਕਹਾਣੀ ਦੱਸਦਾ ਜਾਂ ਮੈਂ ਪੜਾਣੇ ਦੀ ਕਹਾਣੀ ਦੱਸਦਾ, ਬਰਾਬਰ ਹੀ ਹੈ। ਤਾਂ ਪਤਾ ਲੱਗਿਆ ਕਿ ਯਾਰ ਪੂਸਾ jhona ਲਾਇਆ, ਪੂਸੇ ਝੋਨੇ ਦੇ ਵਿੱਚ 26 jhona ਉੱਗਿਆ ਖੜ੍ਹਾ ਹੈ। ਤਾਂ ਕਿਸਾਨਾਂ ਨਾਲ ਗੱਲਬਾਤ ਕੀਤੀ, ਪਤਾ ਲੱਗਿਆ ਕਿ ਜਿਹੜੇ ਕਿਸਾਨਾਂ ਨੇ ਪਿਛਲੇ ਸਾਲ ਮੱਕੀ ਲਾਈ ਸੀ, ਉਹਨਾਂ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਚੱਕਰ ਹੈ, ਕਿਉਂਕਿ ਉਹਨਾਂ ਨੇ 26 ਲਾਇਆ ਸੀ ਤੇ ਉਸ ਜਗ੍ਹਾ 'ਤੇ ਪਨੀਰੀ ਬੀਜੀ ਤੇ ਪਨੀਰੀ ਦੇ ਵਿੱਚ 26 ਉੱਗ ਆਇਆ। ਇਸੇ ਤਰੀਕੇ ਦੇ ਨਾਲ ਇੱਕ ਕਿਸਾਨ ਵੀਰ ਦਾ ਕਹਿਣਾ ਸੀ ਕਿ ਮੈਂ ਪਿਛਲੇ ਸਾਲ 26 ਲਾਇਆ ਸੀ, ਐਤਕੀਂ ਉਸ ਜਗ੍ਹਾ 'ਤੇ ਪੂਸਾ 44 ਦੀ ਪਨੀਰੀ ਲਾਤੀ ਤੇ ਹੁਣ ਪੂਸਾ 44 'ਚ 25% ਤੱਕ 26 ਖੜ੍ਹਾ, ਮੈਂ ਕੀ ਕਰਾਂ? ਤਾਂ ਮੈਂ ਉਹ ਕਿਸਾਨ ਵੀਰ ਨੇ ਕਿਹਾ ਪੱਟ ਨਾ ਬਈ, ਨਾ ਹੀ ਹੁਣ ਕੁਛ ਹੋਰ ਹੋਣਾ ਹੈ, ਇਹਨੂੰ ਖੜ੍ਹਾ ਰਹਿਣ ਦੇ, ਇਹ ਝੜਦਾ ਨਹੀਂ ਹੈਗਾ। ਜਦੋਂ ਜਿਹੜਾ ਹੈਗਾ ਪੂਸਾ ਪੱਕੇਗਾ ਉਦੋਂ ਉਹਦੇ ਨਾਲ ਵੱਢ ਲਿਓ ਭਰਾਓ। ਇਹ ਦਿੱਕਤ ਆਈ ਕਿਉਂ?
ਕਿਉਂਕਿ ਅਸੀਂ ਜਿਹੜਾ ਕੇਸ ਦੇਖੇ ਹੈ, ਅਸੀਂ ਤਿੰਨ ਚਾਰ ਚੀਜ਼ਾਂ ਨੂੰ ਦੇਖਿਆ। ਕਿਸਾਨ ਦੇ ਘਰ ਦਾ ਬੀਜ ਵੀ ਹੈਗਾ, ਕਿਸਾਨ ਨੇ ਮਹਿੰਗੀ ਕੰਪਨੀ ਦਾ ਬੀਜ ਵੀ ਖਰੀਦਿਆ, ਉਹ 'ਚ ਵੀ ਦਿੱਕਤ ਆ, ਘਰ ਦੇ ਬੀਜ 'ਚ ਵੀ ਦਿੱਕਤ ਹੈ। ਜਦੋਂ ਕਿ ਪਹਿਲਾਂ ਕਿਸਾਨ ਦੇ ਖੇਤ 'ਚ rala ਨਹੀਂ ਸੀ, ਐਤਕੀਂ rala ਆਇਆ। ਕਿਉਂ ਹੋਇਆ? ਜਿਹੜਾ 2024 ਦਾ ਸਾਲ ਸੀਗਾ ਨਾ, ਇਹ ਆਮ ਸਾਲਾਂ ਨਾਲੋਂ ਵੱਖਰਾ ਸੀਗਾ। ਤੁਸੀਂ ਇਹ ਜਾਣਦੇ ਹੋ ਕਿ ਇਸ ਸਾਲ ਕਣਕ ਵੱਢਣ ਤੋਂ ਲੈ ਕੇ ਝੋਨੇ ਦੀ ਪਨੀਰੀ ਬੀਜਣ ਦੇ ਵਿਚਾਲੇ ਵਰਖਾ ਨਹੀਂ ਹੋਈ। ਤੇ ਹੁਣ ਕਿਸਾਨਾਂ ਦਾ ਟ੍ਰੈਂਡ ਕੀ ਹੈ? ਕਿਸਾਨਾਂ ਦਾ ਟ੍ਰੈਂਡ ਇਹ ਹੋ ਗਿਆ ਕਿ ਅਸੀਂ ਝੋਨੇ ਦੀ ਪਰਾਲੀ ਦੀਆਂ ਜਾਂ ਤਾਂ ਗੱਠਾਂ ਬਣਾ ਦਿੰਦੇ ਹਾਂ, ਜਾਂ ਸੁਪਰ ਸੀਡਰ ਨਾਲ ਬੀਜ ਦਿੰਦੇ ਹਾਂ, ਜਾਂ ਹੈਪੀ ਸੀਡਰ ਨਾਲ ਬੀਜ ਦਿੰਦੇ ਹਾਂ। ਖੇਤ 'ਚ ਅੱਗ ਲਾਉਣੀ ਅਸੀਂ ਬੰਦ ਕਰਤੀ ਹੈ। ਜਿਹੜੇ ਝੋਨੇ ਦੇ ਬੀਜ ਝੜੇ ਸੀਗੇ ਉਹ ਖੇਤ ਦੇ ਵਿੱਚ ਹੀ ਪਏ ਹੈ। ਜਾਂ ਈਵਨ ਕਿ ਅਸੀਂ ਅੱਗ ਵੀ ਲਾ ਦਈਏ ਨਾ, ਤਾਂ ਵੀ ਬੀਜ ਖੇਤ ਦੇ ਵਿੱਚ ਝੜਿਆ ਹੋਇਆ ਰਹਿ ਜਾਂਦਾ ਹੈ। ਇਸੇ ਤਰੀਕੇ ਨਾਲ ਕਣਕ ਦਾ ਨਾੜ ਹੈ, ਅਸੀਂ ਉਹਦੀ ਵੀ ਅੱਗ ਬੰਦ ਕੀਤੀ ਹੋਈ ਹੈ। ਕਣਕ ਦਾ ਬੀਜ, ਨਦੀਨ ਦਾ ਬੀਜ, ਉਹ ਸਾਰਾ ਖੇਤ 'ਚ ਪਿਆ ਹੈ। ਤਾਂ ਅਗਲੀ ਫਸਲ ਦੇ ਵਿੱਚ ਇਹ ਉੱਗਣੇ ਹੀ ਉੱਗਣੇ ਹੈ। ਤਾਂ ਸਾਨੂੰ ਇਹਨਾਂ ਦੇ ਲਈ ਅਲੱਗ ਤੋਂ ਮੈਨੇਜਮੈਂਟ ਕਰਨੀ ਪਊਗੀ। ਹੁਣ ਸਾਨੂੰ ਇਹਨਾਂ ਬਾਰੇ ਸੋਚਣਾ ਪਏਗਾ। ਤੁਸੀਂ ਕਹੋਗੇ ਕਿ ਮੈਂ ਤਾਂ 4 ਸਾਲ ਤੋਂ ਗੱਠਾਂ ਬਣਵਾ ਰਿਹਾ, ਐਤਕੀਂ ਕਿਉਂ ਹੋਇਆ? ਕਿਉਂਕਿ ਪਿਛਲੇ ਸਾਲਾਂ 'ਚ ਕੀ ਸੀਗਾ ਕਿ ਕਣਕ ਵੱਢਣ ਤੋਂ ਬਾਅਦ ਦੇ ਵਿੱਚ ਤੁਹਾਡੇ ਖੇਤਾਂ ਦੇ ਵਿੱਚ ਇੱਕ ਦੋ ਚੰਗੇ ਮੀਂਹ ਪੈ ਜਾਂਦੇ ਆ ਪਨੀਰੀ ਬੀਜਣ ਤੋਂ ਪਹਿਲਾਂ, jhona ਲਾਉਣ ਤੋਂ ਪਹਿਲਾਂ, ਤਾਂ ਜਿਹੜਾ ਪਿਛਲੇ ਸਾਲ ਦਾ ਪਿਆ ਹੋਇਆ ਬੀਜ ਹੈ ਉਹ ਜ਼ਿਆਦਾਤਰ ਬੀਜ ਉੱਗ ਆਉਂਦਾ ਹੈ। ਐਤਕੀਂ ਕੀ ਹੋਇਆ? ਵੈਸੇ ਤਾਂ ਆਪਾਂ ਕਿਸਾਨ ਵੀਰਾਂ ਨੂੰ ਇਹ ਕਹਿੰਦੇ ਆ ਕਿ ਭਾਈ ਜਦੋਂ ਵੀ ਤੁਸੀਂ ਪਨੀਰੀ ਬੀਜਣੀ ਹੈ, ਪਨੀਰੀ ਬੀਜਣ ਤੋਂ ਪਹਿਲਾਂ ਖੇਤ ਨੂੰ ਦੋ ਵਾਰੀ ਰੌਣੀ ਕਰੋ। ਇੱਕ ਵਾਰੀ ਰੌਣੀ ਕਰਤੀ, ਵਾਹਣ ਚਿੱਟਾ ਹੋ ਗਿਆ, 4-5 ਦਿਨ ਉਹ ਚਿੱਟਾ ਰਹਿਣ ਦਿਓ, ਫਿਰ ਪਾਣੀ ਲਾਓ ਤਾਂ ਕਿ ਜਿਹੜਾ ਹੈਗਾ ਪਿਛਲੇ ਸਾਲ ਦਾ ਪਿਆ ਹੋਇਆ ਬੀਜ, ਨਦੀਨ ਦਾ ਬੀਜ, ਉਹ ਸਾਰਾ ਉੱਗ ਆਵੇ। ਹੁਣ ਗਿਲਜੇ ਵਾਲੇ ਕੀ ਹੋਇਆ ਸੀਗਾ ਮੁਕਤਸਰ ਕਿ ਉਹਨਾਂ ਦੇ ਖੇਤ 'ਚ ਨਦੀਨ ਬਹੁਤ ਜ਼ਿਆਦਾ ਉੱਗ ਆਇਆ ਪਿਛਲੇ ਸਾਲਾਂ ਦੀ ਬਜਾਏ, ਈਵਨ ਕਿ ਕੱਦੂ ਵਾਲੇ ਖੇਤਾਂ 'ਚ ਨਦੀਨ ਉੱਗ ਆਇਆ। ਪੜਾਣੇ ਕੀ ਹੋਇਆ ਸੀਗਾ, ਜੰਗਲੀ jhona ਉੱਗ ਆਇਆ ਖੇਤ ਦੇ ਵਿੱਚ ਬਹੁਤ ਜ਼ਿਆਦਾ, ਕੱਦੂ ਵਾਲੇ ਖੇਤ ਦੇ ਵਿੱਚ। ਤਾਂ ਕੀ ਹੋਇਆ ਕਿ ਜਦੋਂ ਤੁਸੀਂ ਪਹਿਲਾਂ ਆਪਾਂ ਪਨੀਰੀ ਦੀ ਗੱਲ ਕਰਦੇ ਹਾਂ, ਪਨੀਰੀ ਨੂੰ ਪਹਿਲਾਂ ਟਾਈਮ ਦੇਤਾ, ਸਾਰਾ ਨਦੀਨ ਉੱਗ ਆਇਆ, ਤਾਂ ਪਨੀਰੀ ਤੁਸੀਂ ਬੀਜੋ, ਕੋਈ ਦਿੱਕਤ ਨਹੀਂ ਆਉਂਦੀ। ਜਾਂ ਤਾਂ ਕਣਕ ਤੋਂ ਬਾਅਦ 'ਚ ਵਰਖਾ ਹੋ ਜਾਂਦੀ, ਵਰਖਾ ਨਹੀਂ ਹੋਈ ਸੀ ਤਾਂ ਤੁਸੀਂ ਰੌਣੀ ਕਰਨੀ ਸੀਗੀ, ਤੁਸੀਂ ਉਹ ਕੀਤੀ ਨਹੀਂ, ਕਿਉਂਕਿ ਤੁਹਾਨੂੰ ਬਾਰ-ਬਾਰ ਕਿਹਾ ਜਾਂਦਾ ਕਿ ਪਨੀਰੀ ਬੀਜਣ ਤੋਂ ਪਹਿਲਾਂ ਦੋ ਵਾਰੀ ਰੌਣੀ ਘੱਟੋ ਘੱਟ ਜ਼ਰੂਰ ਕਰੋ। ਤਾਂ ਹੋਇਆ ਕੀ ਕਿ ਤੁਸੀਂ ਬੀਜਿਆ 131 ਤੇ ਪਿਛਲੇ ਸਾਲ ਵਾਲਾ 26 ਵਿੱਚ ਉੱਗ ਆਇਆ। ਬੀਜਿਆ ਤੁਸੀਂ 128, ਜਿਹੜਾ ਪਿਛਲੇ ਸਾਲ ਉੱਥੇ ਬਾਸਮਤੀ ਲਾਈ ਸੀ ਉਹ ਉੱਗ ਆਈ। ਤਾਂ ਉਹ ਪਨੀਰੀ ਉਵੇਂ ਹੀ ਪੱਟ ਕੇ ਅੱਗੇ ਲੱਗ ਗਈ ਤੇ ਉਹ ਖੇਤ ਦੇ ਵਿੱਚ ਦੇਖਿਆ ਤੇ ਆਹ rala ਆ ਗਿਆ। ਅੱਛਾ, ਗੱਲ ਇੱਥੇ ਹੀ ਨਹੀਂ ਰੁਕੀ। ਕਈ ਏਰੀਏ ਤਾਂ ਇਹੋ ਜਿਹੇ ਸੀ ਪੰਜਾਬ ਦੇ ਜਿੱਥੇ ਕਿ ਕਣਕ ਵੱਢਣ ਤੋਂ ਲੈ ਕੇ ਕੱਦੂ ਕਰਕੇ jhona ਲਾਉਣ ਤੱਕ ਖੇਤ ਦੇ ਵਿੱਚ ਮੀਂਹ ਨਹੀਂ ਪਿਆ।
ਅਤੇ ਖੇਤ ਦੇ ਵਿੱਚ ਜਦੋਂ ਕੱਦੂ ਕਰਕੇ jhona ਲਾ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਪਿਛਲੇ ਸਾਲ ਦੇ ਪਏ ਹੋਏ ਬੀਜ ਉੱਗ ਆਏ, ਤਾਂ ਉਹ ਇੱਕ ਵੱਡੀ ਪ੍ਰੋਬਲਮ ਹੋ ਗਈ। ਤਾਂ ਦੋਸਤੋ, ਕਿਉਂਕਿ ਕਈ ਸਾਰੇ ਪਿੰਡਾਂ ਦੇ ਵਿੱਚ ਅਲੱਗ-ਅਲੱਗ ਕੇਸ ਸਟੱਡੀ ਕੀਤੇ ਆ, ਜਿਹਦੇ ਵਿੱਚ ਇਹ ਸਾਫ਼ ਅਤੇ ਸਪਸ਼ਟ ਹੋਇਆ ਕਿ ਭਾਵੇਂ ਕਿਸਾਨ ਦਾ ਘਰ ਦਾ ਬੀਜ ਸੀਗਾ, ਭਾਵੇਂ ਕਿਸਾਨ ਨੇ ਬਾਜ਼ਾਰ 'ਚੋਂ ਖਰੀਦਿਆ ਸੀਗਾ, ਜੇਕਰ ਉਸ ਦੇ ਖੇਤ ਦੇ ਵਿੱਚ ਪਿਛਲੇ ਸਾਲ ਕੋਈ ਹੋਰ ਵਰਾਇਟੀ ਸੀ ਅਤੇ ਐਤਕੀਂ ਹੋਰ ਵਰਾਇਟੀ ਹੈ, ਪਨੀਰੀ ਬੀਜਣ ਤੋਂ ਪਹਿਲਾਂ ਵਰਖਾ ਚੰਗੀ ਨਹੀਂ ਹੋਈ ਤਾਂ ਪਿਛਲੇ ਸਾਲ ਵਾਲਾ ਬੀਜ ਪਨੀਰੀ 'ਚ ਉੱਗ ਆਇਆ ਅਤੇ ਉਹ ਵੀ ਖੇਤ 'ਚ ਲੱਗ ਕੇ ਉਹਨੇ ਮਿਲਾਵਟ ਕਰਤੀ। ਇਸੇ ਤਰੀਕੇ ਨਾਲ ਕਈਆਂ ਖੇਤਾਂ ਦੇ ਵਿੱਚ ਵੀ ਜਿਹੜਾ ਹੈਗਾ ਬੀਜ ਉੱਗ ਆਇਆ। ਤਾਂ ਸਾਨੂੰ ਹੁਣ ਜਿਹੜਾ ਸਾਡਾ ਖੇਤੀ ਦਾ ਘਟਨਾਕ੍ਰਮ ਬਦਲਿਆ ਹੋਇਆ ਹੈ, ਬਦਲਿਆ ਹੋਇਆ ਘਟਨਾਕ੍ਰਮ ਕੀ ਹੈ ਕਿ ਅਸੀਂ ਹੁਣ ਇਹ ਪਰਾਲੀ ਅਤੇ ਜੋ ਵੀ ਸਮਾਨ ਹੈਗਾ ਸਾਰਾ ਖੇਤ 'ਚ ਰੱਖਣਾ ਸ਼ੁਰੂ ਕਰਤਾ। ਤਾਂ ਸਾਨੂੰ ਅਗਲੇ ਸਾਲਾਂ 'ਤੇ ਧਿਆਨ ਰੱਖਣਾ ਪਏਗਾ ਕਿ ਜਿਹੜਾ ਪਿਛਲੇ ਸਾਲ ਦਾ ਬਚਿਆ ਹੋਇਆ ਬੀਜ ਹੈਗਾ ਉਹ ਪਨੀਰੀ ਬੀਜਣ ਤੋਂ ਪਹਿਲਾਂ ਉਗਾ ਲਈਏ। ਜੇ ਮੀਂਹ ਨਹੀਂ ਪੈਂਦੇ ਤਾਂ ਸਾਨੂੰ ਫਿਰ ਖੇਤ ਦੀ ਵੀ ਰੌਣੀ ਕਰਨੀ ਪਊਗੀ। ਭਾਵੇਂ ਕਿ ਹੁਣ ਤੱਕ ਅਸੀਂ ਜਿਹੜੇ ਕਿਸਾਨ ਖੇਤ ਠੰਡਾ ਕਰਦੇ ਉਹਨਾਂ ਦਾ ਮਜ਼ਾਕ ਉਡਾਉਂਦੇ ਰਹੇ ਹਾਂ, ਉਹ ਵੱਡੇ ਠੰਡਾ ਕਰਨ ਵਾਲੇ ਆ ਗਏ, ਪਰੰਤੂ ਜੇਕਰ ਵਰਖਾ ਨਹੀਂ ਹੋਏਗੀ ਤਾਂ ਸਾਨੂੰ ਖੇਤ ਨੂੰ ਕੱਦੂ ਕਰਨ ਤੋਂ ਪਹਿਲਾਂ ਵੀ ਇੱਕ ਵਾਰੀ ਪਾਣੀ ਲਾ ਕੇ ਪੁਰਾਣਾ ਨਦੀਨ ਉਗਾਉਣਾ ਪਿਆ ਕਰੇਗਾ, ਇਹ ਮੁਸੀਬਤ ਆਵੇਗੀ। ਤਾਂ ਦੋਸਤੋ, ਜਿਵੇਂ ਘਟਨਾਕ੍ਰਮ ਬਦਲਦਾ ਉਵੇਂ ਉਵੇਂ ਸਾਨੂੰ ਬਦਲਣਾ ਪੈਂਦਾ ਹੈ। ਤਾਂ ਅਗਲੇ ਸਾਲ ਤੋਂ ਇਹ ਚੀਜ਼ ਆਪਾਂ ਧਿਆਨ 'ਚ ਰੱਖਾਂਗੇ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜੇ ਤੁਹਾਡੇ ਖੇਤ ਦੇ ਵਿੱਚ ਇਸ ਤਰ੍ਹਾਂ ਦਾ rala ਹੈਗਾ ਤਾਂ ਤੁਸੀਂ ਪਹਿਲਾਂ ਇਹ ਸੋਚੋ ਕਿ ਕੀ ਜਿਹੜੇ ਖੇਤ ਜਗ੍ਹਾ 'ਤੇ ਪਨੀਰੀ ਬੀਜੀ ਸੀ ਉੱਥੇ ਪਿਛਲੇ ਸਾਲ ਕਿਹੜੀ ਝੋਨੇ ਦੀ ਵਰਾਇਟੀ ਲਾਈ ਸੀ, ਕਿਤੇ ਇਹ ਤਾਂ ਨਹੀਂ ਕਿ ਉਹ ਗਈ। ਦੂਜੀ ਗੱਲ ਫਿਰ ਤੁਸੀਂ ਇਹ ਸੋਚਣਾ ਕਿ ਜਿਹੜੇ ਖੇਤ 'ਚ ਐਤਕੀਂ ਤੁਸੀਂ jhona ਲਾਇਆ, ਪਿਛਲੇ ਸਾਲ ਇਸ ਝੋਨੇ 'ਚ ਕਿਹੜੀ ਵਰਾਇਟੀ ਸੀਗੀ। ਜੇ ਤੁਹਾਨੂੰ ਲੱਗਦਾ ਹੈ ਕਿ ਉਹ ਪਿਛਲੇ ਸਾਲ ਵਾਲੀ ਵਰਾਇਟੀ ਹੀ ਉੱਗ ਆਈ ਹੈ, ਆਪਾਂ ਸੋਚਾਂਗੇ, ਇਸ ਪਹਿਲੂ ਨੂੰ ਦੇਖਾਂਗੇ, ਪਤਾ ਲੱਗ ਜੇ, ਫਿਰ ਬੀਜ ਕੰਪਨੀਆਂ ਨਾਲ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਸਾਡਾ ਸਿੱਧਾ ਜਿਹਾ ਨਿਯਮ ਹੈ, ਨਾ ਕਿਸੇ ਦਾ ਖਾਣਾ ਅਤੇ ਨਾ ਕਿਸੇ ਨੂੰ ਖਾਣ ਦੇਣਾ। ਤਾਂ ਅਸੀਂ ਜੇ ਸਾਡੇ ਆਪਦੇ ਖੇਤ ਦਿੱਕਤ ਹੈ ਫਿਰ ਸਾਨੂੰ ਬੀਜ ਕੰਪਨੀਆਂ ਨਾਲ ਨਹੀਂ ਲੜਨਾ ਚਾਹੀਦਾ। ਹਾਂ, ਤੁਹਾਡਾ ਸਾਰਾ ਕੁਝ ਸਹੀ ਹੈ ਜੀ, ਤੁਹਾਡੇ ਖੇਤ ਪਿਛਲੇ ਸਾਲ ਵੀ 131 ਸੀ, ਐਤਕੀਂ ਵੀ 131 ਲਾਇਆ, ਪਨੀਰੀ ਵੀ 131 ਵਾਲੀ ਸੀਗੀ, ਪਰੰਤੂ ਜਿਹੜਾ ਬੀਜ ਲਿਆ ਬਾਹਰੋਂ, ਬੀਜ 'ਚ ਮਿਲਾਵਟ ਆ ਗਈ, ਤਾਂ ਲੜਨਾ ਚਾਹੀਦਾ, ਜ਼ਰੂਰ ਲੜੋ, ਆਪਦੇ ਹੱਕਾਂ ਲਈ ਲੜਨਾ ਚਾਹੀਦਾ, ਕਾਹਤੋਂ ਹੱਕ ਛੱਡਣੇ ਆ। ਪਰੰਤੂ ਆਹ ਜਿਹੜੀ ਦਿੱਕਤ ਹੈ, ਇੱਕ ਬਹੁਤ ਵੱਡੀ ਪੰਜਾਬ 'ਚ ਦਿੱਕਤ ਆਈ ਹੈ, ਇਸ ਦਿੱਕਤ ਨੂੰ ਧਿਆਨ ਨਾਲ ਮੇਰੇ ਖਿਆਲ ਸਮਝੋਗੇ ਅਤੇ ਸਮਝ ਕੇ ਅਗਲੇ ਸਾਲ 'ਤੇ ਉਹਨੂੰ ਕਿਵੇਂ ਰੋਕਣਾ ਉਹਦੇ 'ਤੇ ਧਿਆਨ ਦੇਵੋਗੇ।
ਉਮੀਦ ਕਰਦਾ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ। ਮੈਂ ਫਿਰ ਕਹਿੰਦਾ ਕਿ ਹੁਣ ਤੱਕ ਅਸੀਂ ਜਿਹੜਾ ਕਿਸਾਨ jhona ਲਾਉਣ ਤੋਂ ਪਹਿਲਾਂ ਖੇਤ ਗਿੱਲਾ ਕਰਦਾ ਉਹਦਾ ਮਜ਼ਾਕ ਉਡਾਉਂਦੇ ਰਹੇ ਹਾਂ, ਪਰੰਤੂ ਆਉਣ ਵਾਲੇ ਸਾਲਾਂ 'ਚ ਸਾਨੂੰ ਪ੍ਰੈਕਟਿਸ ਬਦਲਣੀ ਪੈਣੀ ਹੈ। ਜੇਕਰ jhona ਲਾਉਣ ਤੋਂ ਪਹਿਲਾਂ, ਕੱਦੂ ਕਰਨ ਤੋਂ ਪਹਿਲਾਂ ਖੇਤ ਦੇ ਵਿੱਚ ਵਰਖਾ ਨਹੀਂ ਹੁੰਦੀ, ਤਾਂ ਹੋ ਸਕਦਾ ਕਿ ਸਾਨੂੰ ਉੱਥੇ ਜਿਹੜਾ ਹੈਗਾ ਇੱਕ ਵਾਰੀ ਰੌਣੀ ਕਰਨੀ ਪਿਆ ਕਰੇ ਤਾਂ ਕਿ ਪੁਰਾਣਾ ਨਦੀਨ ਉੱਗ ਪਵੇ। ਇਹ ਉਦਾਹਰਨ ਕਈ ਸਾਰੇ ਪਿੰਡਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।
ਇਹਦੇ ਲਈ।